Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋਣੀਆਂ। ਤੇ ਇਹ ਜਿਹੜਾ ਸਪੈਸ਼ਲ ਐਪੀਸੋਡ ਸਾਡਾ ਵੂਮਨ ਡੇ ਦੇ ਉੱਪਰ ਹੈ ਕਿ ਔਰਤਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜੇਕਰ ਕਾਰੋਬਾਰ ਕਰਦੀਆਂ ਨੇ ਤਾਂ ਉਹ ਕਾਰੋਬਾਰ ਕਿਉਂ ਕਰਦੀਆਂ ਨੇ ਤੇ ਕਿੰਨੀਆਂ ਕੁ ਬੁਲੰਦੀਆਂ ਨੂੰ ਉਹ ਔਰਤਾਂ ਅੱਜ ਛੂਹ ਰਹੀਆਂ ਨੇ। ਤੇ ਇਸ ਵੇਲੇ ਜਿਹੜੀ ਪਹਿਲੀ ਸਟੋਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਖੱਬੇ ਹੱਥ ਸਰਕਾਰੀ ਕਾਲਜ ਮਲੇਰਕੋਟਲਾ ਹੈ ਤੇ ਉਹਦੇ ਬਿਲਕੁਲ ਸਾਹਮਣੇ ਇੱਕ ਲੜਕੀ ਹੈ ਜਿਸ ਦਾ ਨਾਮ ਸੋਮ ਕੌਰ ਹੈ। ਤੇ ਉਹ ਲੜਕੀ ਹੈ ਜਿਹੜੀ ਉਹ ਬਰਗਰਾਂ ਦਾ ਕੰਮ ਕਰਦੀ ਹੈ, ਬਰਗਰ ਬਣਾਉਣ ਦਾ ਕੰਮ ਕਰਦੀ ਹੈ ਤੇ ਕਾਰਟ ਇਹਦੇ ਵੱਲੋਂ ਖੋਲ੍ਹੀ ਗਈ ਹੈ, ਫੂਡ ਕਾਰਟ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਇਹਦੇ ਨਾਲ, ਜਾਣ ਲੈਂਦੇ ਹਾਂ ਕਿ ਇਸ ਕੰਮ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਕੀ ਕਾਰਨ ਹੈ ਇਸ ਕੰਮ ਨੂੰ ਸ਼ੁਰੂ ਕਰਨ ਦਾ। ਹੁਣ ਇਹ ਲੜਕੀ ਹੈ ਜਿਹੜੀ ਉਹ ਬਰਗਰ ਬਣਾਉਣ ਦਾ ਕੰਮ ਕਰਦੀ ਹੈ, ਇਹਨੇ ਸਟਾਲ ਲਾਈ ਹੋਈ ਹੈ, ਫੂਡ ਕਾਰਟ ਖੋਲ੍ਹੀ ਹੋਈ ਹੈ। ਰਾਜੇ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਮਾ ਕੌਰ ਹੈ ਜੀ।
ਸੋਮਾ, ਇਹ ਫਿਰ ਤੁਸੀਂ ਕਿਉਂ ਚੁਣਿਆ ਵੀ ਇਹੀ ਕੰਮ ਸ਼ੁਰੂ ਕੀਤਾ ਜਾਵੇ?
ਜੀ, ਮੈਂ ਇੱਥੇ ਪਹਿਲਾਂ BA ਕਰਦੀ ਸੀਗੀ।
ਠੀਕ ਹੈ।
ਤੇ BA ਕਰਦੇ ਕਰਦੇ ਮੈਂ ਪੇਪਰ ਵੀ ਦੇਤਾ ਸੀ ਜਗਰਾਜ ਮਹਿਕਮੇ ਨਿਕਲੀ ਸੀ ਪੋਸਟਾਂ।
ਜੀ।
ਉਹ 'ਚ ਨੰਬਰ ਵੀ ਲੱਗ ਗਿਆ ਸੀ। ਕੁਛ ਕਾਰਨਾਂ ਕਰਕੇ ਮੇਰੇ ਸਰਟੀਫਿਕੇਟ ਰੁਕ ਗਏ ਸੀ ਗੇਮ ਦੇ।
ਠੀਕ ਹੈ।
ਮੈਂ ਗੇਮ ਵੀ ਕਰਦੀ ਰਹੀ ਹੈਗੀ।
ਜੀ।
ਤੇ ਉਹ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਨੌਕਰੀ ਨਹੀਂ ਕਰਨੀ ਹੈਗੀ।
ਤੇ ਗੇਮ ਫਿਰ ਕਿਹੜੀ ਕਰਦੇ ਹੁੰਦੇ ਤੁਸੀਂ?
ਮੈਂ ਐਥਲੈਟਿਕਸ ਕਰਦੀ ਸੀ, 10 ਕਿਲੋਮੀਟਰ ਰੇਸ, 12 ਕਿਲੋਮੀਟਰ ਰੇਸ।
ਠੀਕ ਹੈ, ਫਿਰ ਉਦੋਂ ਕੋਈ ਤੁਸੀਂ ਮੈਡਲ ਵਗੈਰਾ ਪ੍ਰਾਪਤ ਕੀਤੇ ਜਾਂ?
ਹਾਂਜੀ, 2022 ਦੀ ਖੇਡਾਂ 'ਚ ਜ਼ਿਲ੍ਹੇ 'ਚ ਫਸਟ ਆਈ ਮੈਂ 5 ਕਿਲੋਮੀਟਰ ਰੇਸ 'ਚ।
5 ਕਿਲੋਮੀਟਰ ਚ।
ਹਾਂਜੀ।
ਤੇ ਫਿਰ ਹੁਣ ਨਹੀਂ ਮਤਲਬ ਮਨ ਕਰਦਾ ਤਾਂ ਵੀ ਰੇਸ ਕਰ ਲਈ ਆਪਾਂ ਏਦਾਂ? ਜੁਆਇਨ?
ਜੀ ਤਾਂ ਬਹੁਤ ਕਰਦਾ ਜੀ, ਜਦੋਂ ਕਿਤੇ ਸਪੀਕਰ ਵੀ ਸੁਣਦਾ ਮੇਰਾ ਬਹੁਤ ਜੀ ਕਰਦਾ ਗੇਮ ਕਰਨ ਨੂੰ, ਪਰ ਕੁਛ ਮਜਬੂਰੀ ਕਰਕੇ ਜੀ ਮੇਰੇ ਤੋਂ ਸਮਾਂ ਨਹੀਂ ਦਿੱਤਾ ਜਾਂਦਾ ਗੇਮ ਨੂੰ।
ਅੱਛਾ। ਜ਼ਿੰਮੇਵਾਰੀਆਂ ਵੀ ਕਹਿ ਲਈਏ ਪੈ ਗਈਆਂ ਹਨਾ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਮੰਮੀ ਡੈਡੀ ਜੀ, ਇੱਕ ਭੈਣ ਮੇਰੀ ਵਿਆਹੀ ਵੀ ਆ, ਮੇਰਾ ਭਾਈ ਹੈ ਜੀ, ਇੱਕ ਮੇਰੀ ਦਾਦੀ ਹੈ।
ਜੀ। ਠੀਕ ਹੈ, ਤੇ ਫਿਰ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਮਤਲਬ ਹੈਲਪ ਕਰਦੇ ਨੇ ਨਾਲ ਜਾਂ ਕਿਵੇਂ ਪੂਰਾ ਸਿਸਟਮ ਚੱਲਦਾ ਸਾਰਾ?
ਜਦੋਂ ਮੈਂ ਕੰਮ ਸ਼ੁਰੂ ਕਰਨਾ ਸੀ ਜੀ, ਉਦੋਂ ਤਾਂ ਨਾ ਨੁਕਰਾ ਕਰਦੇ ਸੀ ਵੀ ਨਹੀਂ ਕਰਨਾ ਹੈਗਾ।
ਜੀ।
ਪਰ ਮੇਰੇ ਮੰਮੀ ਇਕੱਲੇ ਹੀ ਕੰਮ ਕਰਦੇ ਸੀ ਜਦੋਂ ਕਿਸੇ ਦੇ ਘਰ ਰੋਟੀ ਬਣਾਉਣ ਜਾਂਦੇ ਸੀ। ਤੇ ਫਿਰ ਮੈਂ ਸੋਚ ਲਿਆ ਸੀ ਵੀ ਮੈਂ ਇਹ ਕੰਮ ਕਰਨਾ। ਮੇਰੀ ਮੰਮੀ ਨੇ ਚਲੋ ਸਾਥ ਦਿੱਤਾ, ਮੇਰੇ ਡੈਡੀ ਤਾਂ ਬੋਲਦੇ ਸੀ ਵੀ ਨਹੀਂ ਕਰਨਾ ਇਹ ਕੰਮ ਪਹਿਲਾਂ।
ਅੱਛਾ।
ਤੇ ਅੱਜ ਦੇ ਟਾਈਮ 'ਚ ਹੁਣ ਤਾਂ ਜੀ ਤਕਰੀਬਨ ਮੈਨੂੰ ਸਾਲ ਹੋਣ ਵਾਲਾ ਇੱਥੇ ਕੰਮ ਕਰਦਿਆਂ ਨੂੰ, ਹੁਣ ਮੇਰੀ ਸਾਰੀ ਫੈਮਿਲੀ ਮੇਰਾ ਸਾਥ ਦਿੰਦੀ ਹੈਗੀ।
ਠੀਕ ਹੈ, ਤੇ ਵੂਮਨ ਡੇ ਵੀ ਆਪਾਂ ਜੇਕਰ ਗੱਲ ਕਰੀਏ ਤਾਂ ਆ ਰਿਹਾ ਵਾ, ਵੂਮਨ ਡੇ ਆ ਨਾ।
ਹਾਂਜੀ।
ਤੇ ਔਰਤਾਂ ਭਾਰਤ ਦੇ ਵਿੱਚ ਕਿਵੇਂ ਦਾ ਮਹਿਸੂਸ ਕਰਦੀਆਂ ਨੇ, ਮੈਂ ਤੁਹਾਨੂੰ ਜਾਣਨਾ ਚਾਹੁੰਦਾ ਤੁਹਾਡੇ ਤੋਂ ਕਿ ਕੀ ਇੱਥੇ ਕੰਮ ਕਰਨਾ ਸਹੀ ਹੈ ਜਾਂ ਸੇਫ ਆ? ਤੁਹਾਡੇ ਮੁਤਾਬਕ ਔਰਤਾਂ ਲਈ ਭਾਰਤ ਕਿੱਦਾਂ ਦੀ, ਪੰਜਾਬ ਕਿੱਦਾਂ ਦੀ ਜਗ੍ਹਾ ਰੱਖਦਾ?
ਮੈਂ ਇਹ ਕਹੂੰਗੀ, ਦੇਖੋ ਜਿਵੇਂ ਕਈ ਮਜਬੂਰੀਆਂ ਹੁੰਦੀਆਂ ਨੇ ਜੀ, ਤੇ ਮੈਂ ਕਹੂੰਗੀ ਵੀ ਮੇਰੇ ਨਾਲ ਜਿਹੜੇ ਜੋ ਵੀ ਲੇਡੀ ਨੇਗੀ, ਉਹਨਾਂ ਨੂੰ ਕਹੂੰਗੀ ਵੀ ਕਿਸੇ ਦੇ ਅੰਡਰ ਕੰਮ ਕਰਨ ਨਾਲੋਂ ਉਹ ਆਪਦਾ ਛੋਟਾ ਮੋਟਾ, ਸਾਰਿਆਂ ਨੂੰ ਮੇਨ ਕੰਮ ਆ ਵੀ ਲੇਡੀ ਇੱਕ ਲੇਡੀ ਆ, ਉਹ ਮਤਲਬ ਰਸੋਈ ਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰਦੀ ਹੈਗੀ।
ਜੀ। ਨਹੀਂ, ਮੈਂ ਤੁਹਾਡੀ ਗੱਲ ਸਮਝ ਗਿਆ, ਮੇਰਾ ਤੁਸੀਂ ਸਵਾਲ ਨਹੀਂ ਸਮਝੇ। ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਵੀ ਇੱਥੇ ਜਿਵੇਂ ਹੁਣ ਤੁਸੀਂ ਰੋਡ ਤੇ ਖੜ ਕੇ ਫੂਡ ਕਾਰਟ ਲਾਈ ਹੋਈ ਹੈ ਪੂਰੀ, ਤੇ ਸੇਫ ਫੀਲ ਕਰਦੇ ਹੋ ਤੁਸੀਂ? ਸੇਫ ਮਾਹੌਲ ਹੈ ਇੱਥੇ?
ਹਾਂਜੀ, ਠੀਕ ਹੈ, ਸੇਫ ਹੈ, ਹਾਂਜੀ। ਉਸ ਡੀਸੀ ਦਫ਼ਤਰ ਹੈ ਜੀ, ਸਿਕਿਉਰਿਟੀ ਹੈਗੀ, ਨਾਲ ਇੱਥੇ ਕਾਲਜ ਆ ਸਾਹਮਣੇ, ਸੇਫ ਹੈ ਜੀ।
ਠੀਕ ਹੈ। ਅੱਛਾ, ਫਿਰ ਕਦੇ ਪਿੰਡ ਦੇ ਵਿੱਚੋਂ ਜਾਂ ਜਿਹੜੇ ਫਰੈਂਡ ਸਰਕਲ ਹੁੰਦਾ ਵਾ, ਜਿਨ੍ਹਾਂ ਦੇ ਨਾਲ ਤੁਸੀਂ ਪੜ੍ਹੇ ਹੋ ਰਹੇ, ਕਦੇ ਉਹਨਾਂ ਨੇ ਕਿਹਾ ਨਹੀਂ ਤੁਹਾਨੂੰ ਵੀ ਤੁਸੀਂ ਕੀ ਫੂਡ ਕਾਰਟ ਦਾ ਸ਼ੁਰੂ ਕੰਮ ਕਰ ਲਿਆ, ਪੰਜਾਬੀ ਚ ਕਈ ਰੇਹੜੀ ਲਾ ਲਈ?
ਹਾਂਜੀ।
ਤਾਂ ਉਹ ਤੁਸੀਂ ਕਿਉਂ ਲਾ ਲਈ ਰੇਹੜੀ, ਤੁਸੀਂ ਪੜ੍ਹਨਾ ਸੀ ਜਾਂ ਤੁਸੀਂ ਜੌਬ ਕਰ ਲੈਂਦੇ, ਕਦੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਦਾ?
ਖਿਆਲ ਵੀ ਕਹਿੰਦੇ ਵੀ ਨੇ ਮੈਨੂੰ ਹੁਣ ਤੱਕ ਵੀ, ਵਿੱਚ ਵਿੱਚ ਆ ਕੇ ਉਰੇ ਖਾ ਕੇ ਕਹਿ ਕੇ ਵੀ ਜਾਂਦੇ ਆ ਵੀ ਤੁਸੀਂ ਤਾਂ ਚਲੋ ਕੰਮ ਕਰੀ ਜਾਓ ਨਾਲ ਨਾਲ, ਠੀਕ ਹੈ, ਵੀ ਜੋਬ ਲਈ ਟਰਾਈ ਕਰੋ। ਪਰ ਕੁਛ ਮਜਬੂਰੀ ਜੀ, ਮੈਂ ਇੰਨਾ ਸਮਾਂ ਨਹੀਂ ਦੇ ਸਕਦੀ ਤੇ ਨਾ ਹੀ ਮੇਰਾ ਐਡਾ ਕੋਈ ਬੈਕਗ੍ਰਾਉਂਡ ਤਕੜਾ ਵੀ ਮੈਨੂੰ ਮਤਲਬ ਪੈਸੇ ਦੇ ਕੇ ਪੜ੍ਹਾਈ ਕਰਵਾ ਸਕਣ।
ਠੀਕ ਹੈ।
ਕਹਿੰਦੀ ਉਹ ਮੇਰੇ ਨਾਲ ਦੀ, ਜਦੋਂ ਮੈਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਪਹਿਲਾਂ ਮੈਨੂੰ ਬਹੁਤ ਔਖਾ ਹੋਇਆ ਜੀ, ਕਿਉਂਕਿ ਮੇਰੇ ਨਾਲ ਦੇ ਸਾਰੇ ਪੜ੍ਹਨ ਜਾਂਦੇ ਸੀ ਤੇ ਮੈਂ ਇੱਥੇ ਕੰਮ ਕਰਦੀ ਸੀ।
ਠੀਕ ਹੈ। ਠੀਕ ਹੈ। ਤੇ ਫਿਰ ਸਟੱਡੀ ਕਿੰਨੇ ਤੱਕ ਕੀਤੀ ਹੈ ਤੁਸੀਂ ਪੜ੍ਹਾਈ?
ਮੈਂ BA ਕੀਤੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਫਿਰ ਹੁਣ ਅੱਗੇ ਕੀ ਕਰਨਾ ਮਿੱਥਿਆ ਹੋਇਆ?
ਮੈਂ ਅੱਗੇ ਸੁਪਨਾ ਤਾਂ ਮੇਰਾ ਹੋਰ ਸੀ ਜੀ, ਮੈਂ ਫਿਜ਼ੀਕਲ ਐਜੂਕੇਸ਼ਨ ਦੀ ਟੀਚਰ, ਮਤਲਬ BPEd ਦੇ ਵਿੱਚ ਮੇਰੀ ਸਿਲੈਕਸ਼ਨ ਵੀ ਹੋ ਗਈ ਸੀ ਪਟਿਆਲਾ ਯੂਨੀਵਰਸਿਟੀ 'ਚ।
ਠੀਕ ਹੈ।
ਤੇ ਕੁਛ ਮਜਬੂਰੀ ਕਰਕੇ ਮੈਂ ਪਹਿਲਾਂ ਹੀ ਦੱਸਿਆ ਜੀ ਵੀ ਮੇਰੇ ਤੋਂ ਉੱਥੇ ਨਹੀਂ ਜਾਇਆ ਗਿਆ, ਮਤਲਬ ਫੀਸ ਦੇ।
ਮਜਬੂਰੀ ਮਤਲਬ ਕਿਵੇਂ?
ਮਜਬੂਰੀ ਮਤਲਬ ਮੇਰੀ ਉੱਥੇ ਫੀਸ ਦੇ ਚੱਕਰ ਕਾਰਨ ਮੈਂ ਗਈ ਨਹੀਂ ਸੀਗੀ। ਕਾਫੀ ਫੋਨ ਵੀ ਆਉਂਦੇ ਰਹੇ ਤੇ ਮੇਰੇ ਤੋਂ ਫੀਸ ਨਹੀਂ ਭਰੀ ਗਈ ਸੀ ਉੱਥੇ, ਇਸ ਕਰਕੇ ਮੇਰੀ ਉਹ ਪੜ੍ਹਾਈ ਅਧੂਰੀ ਰਹਿ ਗਈ ਸੀ।
ਫੀਸ ਨਹੀਂ। ਠੀਕ ਹੈ। ਹੁਣ ਤੁਸੀਂ ਮਤਲਬ ਜੇ ਆਪਾਂ ਕਹਿ ਲਈਏ ਵੀ ਤੁਸੀਂ ਇਕੱਲੇ ਗੁਜ਼ਾਰਾ ਕਰਦੇ ਹੋ ਪਰਿਵਾਰ ਦਾ ਇੱਥੋਂ ਹੀ, ਆਪਣੇ ਇੱਥੋਂ ਕਮਾ ਕੇ?
ਹਾਂਜੀ, ਮੇਰੇ ਮੰਮੀ ਵੀ ਕੰਮ ਕਰਦੇ ਨੇ ਤੇ ਇੱਕ ਮੈਂ ਕੰਮ ਕਰਦੀ ਜੀ।
ਠੀਕ ਹੈ।
ਹਾਂਜੀ।
ਤੇ ਫਾਦਰ ਸਾਹਿਬ?
ਮੇਰੇ ਡੈਡੀ ਕਰੋਨਾ ਟਾਈਮ ਤੋਂ ਬਿਮਾਰ ਸੀ ਜੀ ਪਹਿਲਾਂ ਵੀ, ਤੇ ਹੁਣ ਵੀ ਉਹਨਾਂ ਨੂੰ ਥੋੜੀ ਪ੍ਰੋਬਲਮ ਹੈਗੀ ਹੈ ਕਿ ਤੇ ਉਹ ਘਰੇ ਹੀ ਮਤਲਬ ਜਿਹੜੇ ਸਾਡੇ ਪਸ਼ੂ ਰੱਖੇ ਉਹਨਾਂ ਨੂੰ ਸਾਂਭ ਲੈਂਦੇ ਹੈਗੇ।
ਠੀਕ।
ਹਾਂਜੀ।
ਤੇ ਫਿਰ ਜਿਹੜੇ ਅੱਜ ਵੂਮਨ ਡੇ ਆ, ਤਾਂ ਮਤਲਬ ਵੂਮਨ ਡੇ ਨੂੰ ਲੈ ਕੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਔਰਤਾਂ ਨੂੰ?
ਮੈਂ ਇਹੀ ਸੁਨੇਹਾ ਦਊਂਗੀ ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਉਹ ਆਪਣੇ ਪੈਰਾਂ ਤੇ ਸਟੈਂਡ ਹੋਣ ਤੇ ਕਿਸੇ ਤੋਂ, ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਚਲੋ ਮਤਲਬ ਮੈਰਿਜ ਤੇ ਮੈਰਿਜ ਵੀ ਹੁੰਦੀ ਹੈ ਹਰੇਕ ਦੀ, ਵੀ ਮੰਗ ਕੇ ਖਾਣ ਨਾਲ, ਮੈਂ ਇਹ ਨਹੀਂ ਕਹਿੰਦੀ ਵੀ ਮੰਗ ਕੇ ਖਾਣੇ, ਪਰ ਐਂ ਆ ਵੀ ਹਰੇਕ ਔਰਤ ਕੋਲ ਆਪਣੀ ਕੋਈ ਸਕਿੱਲ ਹੋਵੇ, ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਨ।
ਜੀ।
ਹਾਂਜੀ, ਮੈਂ ਇਹ ਕਹੂੰਗੀ ਵੀ ਕਿਸੇ ਦੇ ਅੰਡਰ ਨਾ ਰਹਿਣ, ਆਪਦੇ ਪੈਰਾਂ ਤੇ ਆਪ ਖੜੀ ਹੋਣ।
ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਸੋਮਾ ਕੌਰ ਤੇ ਜਿਹੜੀ ਵੂਮਨ ਡੇ ਅੱਜ ਤੇ ਉਸ ਤੇ ਕੰਮ ਕਰ ਰਹੀ ਹੈ। ਕੰਮ ਚਲੋ ਕਰਨਾ ਬਣਦਾ ਵੀ ਹੈ, ਇਹਦੇ ਵੱਲੋਂ ਫੂਡ ਕਾਰਟ ਲਗਾਈ ਗਈ ਹੈ ਤੇ ਕਿਤੇ ਨਾ ਕਿਤੇ ਔਰਤਾਂ ਨੂੰ ਸੁਨੇਹਾ, ਇੱਕ ਤਰ੍ਹਾਂ ਦਾ ਸੁਨੇਹਾ ਇਹ ਕਿ ਸਹਿਜ ਦੇ ਨਾਲ, ਪਿਆਰ ਦੇ ਨਾਲ ਆਪਣੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਜਿਹੜਾ ਕਾਰੋਬਾਰ ਹੈ, ਉਹ ਕੋਈ ਵੀ ਹੈ ਤੁਹਾਡਾ, ਉਹਨੂੰ ਐਨ ਪੂਰੀ ਮਿਹਨਤ ਦੇ ਨਾਲ ਜੇਕਰ ਤੁਸੀਂ ਕਰੋਗੇ ਤਾਂ ਅੱਗੇ ਜਾ ਕੇ ਬੁਲੰਦੀਆਂ ਨੂੰ ਹਾਸਲ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਦੀ ਇੱਕ ਹੋਰ ਸਟੋਰੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ।